ਹੋਇਆ ਸਰ, ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਕੁਝ ਨਹੀਂ, ਐਕਸੀਡੈਂਟ ਜਾ ਰਹੇ ਸੀਗੇ, ਥੋੜ੍ਹਾ ਜਿਹਾ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਮੋਟਰਸਾਈਕਲ ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਚ ਬੈਠੇ ਹੋਏ ਸੀ, ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ।
ਇਹ ਕਿੱਥੇ ਐਕਸੀਡੈਂਟ ਹੋਇਆ ਸੀ?
ਇਹ ਲਾਧੂਕਾ ਦੇ ਕੋਲ ਹੋਇਆ।
ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਦੋ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚੋਂ ਸੀ, ਪਲੱਸ ਇੱਕ ਡਰਾਈਵਰ ਸੀਗਾ ADC general ਦਾ, ਉਹ ਐਕਸਪਾਇਰ ਹੋ ਗਿਆ।
ਟੋਟਲ ਕਿੰਨੇ ਜਣੇ ਸੀਗੇ ਜੀ?
ਚਾਰ ਜਣੇ ਸੀ ਗੱਡੀ 'ਚ।
ਹੋਰ ਵੀ ਕੋਈ ਇਸ ਤੋਂ ਇਲਾਵਾ ਜੀ?
ਨਹੀਂ, ਬਾਕੀ ਠੀਕ ਸੀ।
ਹਾਦਸਾ ਹੋਇਆ।
ਦੇਖੋ, ਇੱਕ ਤਾਂ ਅੱਜ ਸਾਰਾ ਦਿਨ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਿਆ, ਬਹੁਤ ਜ਼ਿਆਦਾ ਧੁੰਦ ਰਹੀ ਹੈ ਸ਼ਹਿਰ ਦੇ ਵਿੱਚ ਵੀ, ਔਰ ਪਿੰਡਾਂ ਦੇ ਵਿੱਚ ਤਾਂ ਧੁੰਦ ਹੋਣੀ ਹੈ, ਕਿਉਂਕਿ ਖੇਤਾਂ ਦੇ ਵਿੱਚ ਧੁੰਦ ਹੋ ਜਿਵੇਂ ਹੁੰਦਾ ਹੈ। ਔਰ ਬੜੀ ਹੀ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਸਾਡੇ RTA ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਔਰ ਜਿਹੜਾ ਆਪਣੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ ਜਲਾਲਾਬਾਦ ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਕੋਈ ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ, ਕਿਸੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਹੈ ਗੱਡੀ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਛਪੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ, ਜਿਹਦੇ ਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ, ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਔਰ ਦੋ ਹੋਰ ਜਿਹੜੇ ਨਾਲ ਸੀਗੇ, ਉਹ ਵੀ ਘਾਇਲ ਹੋਏ ਨੇ, ਉਹਨਾਂ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਚੱਲ ਰਿਹਾ ਹੈ। ਬੜਾ ਹੀ ਜਿਹੜੀ ਦੁਖਦਾਈ ਘਟਨਾ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰੋ। ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰੋਂ ਨਾ ਨਿਕਲਿਆ ਜਾਵੇ, ਕਿਉਂਕਿ ਆਹ ਜਿਹੜਾ ਰੈੱਡ ਅਲਰਟ ਸਰਕਾਰ ਵੱਲੋਂ ਵੀ ਘੋਸ਼ਿਤ ਕੀਤਾ ਹੋਇਆ ਹੈ। ਆਪਾਂ ਦੇਖ ਰਹੇ ਹੁਣ ਆਪਣੇ ਵੀ ਬਾਹਰ ਕਿੰਨੀ ਧੁੰਦ ਜ਼ਿਆਦਾ ਹੈ। ਕੁਝ ਦਿਨ ਜਿਹੜੇ ਹੈ ਇਹ ਧੁੰਦ ਦਾ ਰਹਿਣਾ ਹੈ, ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ, ਘਰਾਂ ਦੇ ਵਿੱਚ ਰਿਹਾ ਜਾਵੇ।
ਹੋਇਆ ਸਰ, ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਕੁਝ ਨਹੀਂ, ਐਕਸੀਡੈਂਟ ਜਾ ਰਹੇ ਸੀਗੇ, ਥੋੜ੍ਹਾ ਜਿਹਾ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਮੋਟਰਸਾਈਕਲ ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਚ ਬੈਠੇ ਹੋਏ ਸੀ, ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ।
ਇਹ ਕਿੱਥੇ ਐਕਸੀਡੈਂਟ ਹੋਇਆ ਸੀ?
ਇਹ ਲਾਧੂਕਾ ਦੇ ਕੋਲ ਹੋਇਆ।
ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਦੋ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚੋਂ ਸੀ, ਪਲੱਸ ਇੱਕ ਡਰਾਈਵਰ ਸੀਗਾ ADC general ਦਾ, ਉਹ ਐਕਸਪਾਇਰ ਹੋ ਗਿਆ।
ਟੋਟਲ ਕਿੰਨੇ ਜਣੇ ਸੀਗੇ ਜੀ?
ਚਾਰ ਜਣੇ ਸੀ ਗੱਡੀ 'ਚ।
ਹੋਰ ਵੀ ਕੋਈ ਇਸ ਤੋਂ ਇਲਾਵਾ ਜੀ?
ਨਹੀਂ, ਬਾਕੀ ਠੀਕ ਸੀ।
ਹਾਦਸਾ ਹੋਇਆ।
ਦੇਖੋ, ਇੱਕ ਤਾਂ ਅੱਜ ਸਾਰਾ ਦਿਨ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਿਆ, ਬਹੁਤ ਜ਼ਿਆਦਾ ਧੁੰਦ ਰਹੀ ਹੈ ਸ਼ਹਿਰ ਦੇ ਵਿੱਚ ਵੀ, ਔਰ ਪਿੰਡਾਂ ਦੇ ਵਿੱਚ ਤਾਂ ਧੁੰਦ ਹੋਣੀ ਹੈ, ਕਿਉਂਕਿ ਖੇਤਾਂ ਦੇ ਵਿੱਚ ਧੁੰਦ ਹੋ ਜਿਵੇਂ ਹੁੰਦਾ ਹੈ।
ਔਰ ਬੜੀ ਹੀ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਸਾਡੇ RTA ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਔਰ ਜਿਹੜਾ ਆਪਣੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ ਜਲਾਲਾਬਾਦ ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਕੋਈ ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ, ਕਿਸੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਹੈ ਗੱਡੀ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਸ਼ਪੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ, ਜਿਹਦੇ ਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ, ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਦੋ ਹੋਰ ਜਿਹੜੇ ਨਾਲ ਸੀਗੇ, ਉਹ ਵੀ ਘਾਇਲ ਹੋਏ ਨੇ। ਉਹਨਾਂ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਚੱਲ ਰਿਹਾ ਹੈ। ਬੜਾ ਹੀ ਜਿਹੜੀ ਦੁਖਦਾਈ ਘਟਨਾ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰੋ। ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰੋਂ ਨਾ ਨਿਕਲਿਆ ਜਾਵੇ, ਕਿਉਂਕਿ ਆਹ ਜਿਹੜਾ ਰੈੱਡ ਅਲਰਟ ਸਰਕਾਰ ਵੱਲੋਂ ਵੀ ਘੋਸ਼ਿਤ ਕੀਤਾ ਹੋਇਆ ਹੈ, ਆਪਾਂ ਦੇਖ ਰਹੇ ਹੁਣ ਆਪਣੇ ਵੀ ਬਾਹਰ ਕਿੰਨੀ ਧੁੰਦ ਜ਼ਿਆਦਾ ਹੈ। ਕੁਝ ਦਿਨ ਜਿਹੜੇ ਹੈ ਇਹ ਧੁੰਦ ਦਾ ਰਹਿਣਾ, ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ, ਘਰਾਂ ਦੇ ਵਿੱਚ ਰਿਹਾ ਜਾਵੇ।